ਸਤਨਾਮ ਸ੍ਰੀ Waheguru ਸਾਹਿਬ ਜੀਓ। ਬਿਲਾਵਲੁ ਮਹਲਾ ੩ ਵਾਰ 7 ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਦਿਤਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੈ ਅਵਰ ਨਾ ਕੋਈ। ਓਤ ਪੋਤ ਜਗ ਰਹਿਆ ਪਰੋਈ, ਆਪੇ ਕਰਤਾ ਕਰੈ ਸੋਈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਹਿਰਦੈ ਜਪਨੀ ਜਪਹੁ ਗੁਣ ਤਾਸਾ, ਹਰ ਅਗੰਮ ਅਗੋਚਰ ਅਪਰੰਪਰ ਸੁਆਮੀ। ਜਨ ਪਗ ਲਗ ਧਿਆਉ, ਹੋਏ ਦਾਸਨ ਦਾਸਾ ਰਹਾਉ। ਸੋਮਵਾਰ ਸੱਚ ਰਹਿਆ ਸਮਾਏ, ਤਿਸ ਕੀ ਕੀਮਤ ਕਹੀ ਨ ਜਾਏ। ਆਖ ਆਖ ਰਹੇ ਸਭ ਲਿਵ ਲਾਏ, ਜਿ ਦੇਵੈ ਸੇ ਪੱਲੇ ਪਾਏ। ਅਗੰਮ ਅਗੋਚਰੋ ਲਖਿਆ ਨਾ ਜਾਏ, ਗੁਰ ਕੈ ਸ਼ਬਦ ਹਰ ਰਹਿਆ ਸਮਾਏ। ਮੰਗਲ ਮਾਇਆ ਮੋਹ ਉਪਾਇਆ, ਆਪੇ ਸਿਰ ਸਿਰ ਧੰਦੇ ਲਾਇਆ। ਆਪ ਬੁਝਾਏ ਸੋਈ ਬੂਝੈ, ਗੁਰ ਕੈ ਸ਼ਬਦ ਦਰ ਘਰ ਸੁਝੈ। ਪ੍ਰੇਮ ਭਗਤ ਕਰੇ ਲਿਵ ਲਾਏ, ਹਉਮੈ ਮਮਤਾ ਸਭ ਜਲਾਏ। ਬੁੱਧਵਾਰ ਆਪੇ ਬੁੱਧ ਸਾਰ, ਗੁਰਮੁਖ ਕਰਨੀ ਸ਼ਬਦ ਵਿਚਾਰ। ਨਾਮ ਰਤੇ ਮਨ ਨਿਰਮਲ ਹੋਇ, ਹਰ ਗੁਣ ਗਾਵੈ ਹਉਮੈ ਮਲ ਖੋਇ। ਦਰ ਸੱਚੈ ਸਦ ਸੋਭਾ ਪਾਏ, ਨਾਮ ਰਤੇ ਗੁਰ ਸੋ ਸੁਹਾਇ। ਲਾਹਾ ਨਾਮ ਪਾਏ ਗੁਰ ਦੁਆਰ, ਆਪੇ ਦੇਵੈ ਦੇਵਨ ਹਾਰ। ਜੋ ਦੇਵੈ ਤਿਸ ਕੋ ਬਲ ਜਾਈਐ, ਗੁਰ ਪ੍ਰਸਾਦੀ ਆਪ ਗਵਾਈਐ। ਨਾਨਕ ਨਾਮ ਰਖੋ ਉਰ ਧਾਰ, ਦੇਵਨ ਹਾਰੇ ਕੋ ਜੈਕਾਰ। ਵੀਰਵਾਰ ਵੀਰ ਭਰਮ ਭੁਲਾਏ, ਪ੍ਰੇਤ ਭੂਤ ਸਭ ਦੂਜੈ ਲਾਏ। ਆਵ ਉਪਾਏ ਕਰ ਵੇਖੈ ਵੇਖਾ, ਸਭਨਾ ਕਰਤੇ ਤੇਰੀ ਟੇਕਾ। ਜੀ ਜੰਤ ਤੇਰੀ ਸਰਨਾਈ, ਸੋ ਮਿਲੈ ਜਿਸ ਲੈ ਮਿਲਾਈ।
ਸ਼ੁੱਕਰਵਾਰ ਪ੍ਰਭ ਰਹਿਆ ਸਮਾਈ, ਆਵ ਪਾਏ ਸਭ ਕੀਮਤ ਪਾਈ। ਗੁਰਮੁਖ ਹੋਵੈ ਸੋ ਕਰੈ ਵਿਚਾਰ, ਸਾਚੋ ਸੰਜਮ ਕਰਨੀ ਹੈ ਕਾਰ। ਵਰਤ ਨੇਮ ਨਿਤਾ ਪ੍ਰਤ ਪੂਜਾ, ਬਿਨ ਬੂਝੇ ਸਭ ਭਾਉ ਹੈ ਦੂਜਾ। ਸ਼ਨਿਚਰਵਾਰ ਸੌਣ ਸਾਸਤ ਵਿਚਾਰ, ਹਉਮੈ ਮੇਰਾ ਭਰਮੇ ਸੰਸਾਰ। ਮਨਮੁਖ ਅੰਧਾ ਦੂਜੈ ਪਾਏ, ਜਮ ਦਰ ਬਾਧਾ ਚੋਟਾਂ ਖਾਏ। ਗੁਰ ਪ੍ਰਸਾਦੀ ਸਦਾ ਸੁਖ ਪਾਏ, ਸਚ ਕਰਨੀ ਸਾਚ ਲਿਵ ਲਾਏ। ਸਤਿਗੁਰ ਸੇਵੇ ਸੇ ਵਡਭਾਗੀ, ਹਉਮੈ ਮਾਰ ਸੱਚ ਲਿਵ ਲਾਗੀ। ਤੇਰੇ ਰੰਗ ਰਾਤੇ ਸਹਿਜ ਸੁਭਾਏ, ਤੂੰ ਸੁਖ ਦਾਤਾ ਲਹਿ ਮਿਲਾਏ। ਇਕ ਤੇ ਦੂਜੈ ਨਾਹੀ ਕੋਏ, ਗੁਰਮੁਖ ਬੂਝੈ ਸੋਝੀ ਹੋਇ। 15 ਥਿਤੀ ਤੈ ਸਤ ਵਾਰ, ਮਾਹ ਰੁੱਤੀ ਆਵੈ ਵਾਰ ਵਾਰ। ਦਿਨਸ ਰੈਣ ਤਿਵੈ ਸੰਸਾਰ, ਆਵਾਗਉਣ ਕੀਆ ਕਰਤਾਰ। ਨਿਹਚਲ ਸਾਚ ਰਹਿਆ ਕਲ ਧਾਰ, ਨਾਨਕ ਗੁਰਮੁਖ ਬੂਝੈ ਕੋ ਸ਼ਬਦ ਵਿਚਾਰ। ਨਿਹਚਲ ਸਾਚ ਰਹਿਆ ਕਲ ਧਾਰ, ਨਾਨਕ ਗੁਰਮੁਖ ਬੂਝੈ ਕੋ ਸ਼ਬਦ ਵਿਚਾਰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।